Hello, good afternoon friends. BCom 5th semester ਦੇ punjabi ਦੇ ਸੈਕਸ਼ਨ ਏ ਦੇ ਵਿੱਚ ਟੋਟਲ 10 ਕਹਾਣੀਆਂ ਆ ਤੇ ਆਪਾਂ ਪਹਿਲੀਆਂ 7 ਕਹਾਣੀਆਂ ਕਰ ਲਈਆਂ ਆ ਪ੍ਰੀਵੀਅਸ ਵੀਡੀਓਜ਼ ਦੇ ਵਿੱਚ। ਹੁਣ ਆਪਾਂ ਇਸ ਵੀਡੀਓ ਦੇ ਵਿੱਚ 8ਵੀਂ ਕਹਾਣੀ ਕਰਾਂਗੇ, ਜਿਸ ਦਾ ਨੇਮ ਹੈ ਖੂਹ ਖਾਤੇ। ਖੂਹ ਖਾਤੇ ਕਹਾਣੀ jaswindersingh ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਵਿਸ਼ਾ ਬੇਸ਼ੱਕ ਬੀਤੇ ਦਹਾਕਿਆਂ ਵਿੱਚ ਪੰਜਾਬ ਦੇ ਸੰਕਟ ਦੇ ਸਮੇਂ ਦੇ ਨਾਲ ਸੰਬੰਧਿਤ ਹੈ, ਪਰੰਤੂ ਇਸ ਵਿੱਚ ਵਰਤਮਾਨ ਸ਼ਹਿਰੀ ਮੁੱਖ ਸ਼੍ਰੇਣੀ ਦਾ ਦੂਜਿਆਂ ਪ੍ਰਤੀ ਸਵਾਰਥੀ, ਕੋਰੇ, ਮੌਕਾਪ੍ਰਸਤ, ਸ਼ੱਕੀ ਤੇ ਅਕਿਰਤਘਨ ਰਵੱਈਏ ਦੀ ਯਥਾਰਥਕ ਝਲਕ ਨੂੰ ਪੇਸ਼ ਕੀਤਾ ਹੈ। ਕਹਾਣੀ ਦੇ ਪਾਤਰ ਗਰੇਵਾਲ, ਉਸਦੇ ਵੱਡੇ ਘਰ ਦੀ ਪਤਨੀ, ਪਤਨੀ ਦਾ ਪੇਕਿਆਂ ਤੋਂ ਇਲਾਵਾ ਹੋਰਨਾਂ ਰਿਸ਼ਤੇਦਾਰਾਂ ਨਾਲ ਬੇਰੁਖੀ, ਗਰੇਵਾਲ ਦੀ ਨੌਕਰੀ ਦੀਆਂ ਮਜਬੂਰੀਆਂ, ਉਸਦੇ ਮਿੱਤਰ ਮਹਿਤਾ ਤੇ ਮਿਸਿਸ ਮਹਿਤਾ ਵੱਲੋਂ ਦਿੱਤੀ ਜਾ ਰਹੀ ਸਲਾਹ ਕਿ ਉਸ ਨੂੰ ਮਾਮਿਆਂ ਨਾਲ ਪਿਆਰ, ਕ੍ਰਿਤੱਗਤਾ ਭਰੇ ਸੰਬੰਧਾਂ ਦੇ ਨਾਲੋਂ ਨਾਤਾ ਤੋੜਨ ਤੇ ਆਪਣੇ ਨਿੱਜੀ ਹਿੱਤਾਂ ਖਾਤਰ ਸਿਆਣਾ ਬਣ ਕੇ ਵਿਚਰਨ ਦਾ ਮਸ਼ਵਰਾ ਦੇ ਰਹੀਆਂ ਹਨ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਮਹਿਤੇ ਵਾਲੀ ਸਵਾਰਥੀ ਤੇ ਚਮੜੀ ਬਚਾਓ ਨੀਤੀ ਹਜੇ ਗਰੇਵਾਲ ਦੇ ਹੱਡਾਂ ਵਿੱਚ ਪੂਰੀ ਤਰ੍ਹਾਂ ਰਚੀ ਨਹੀਂ। ਪਿਆਰ ਤੇ ਅਹਿਸਾਨਾਂ ਦੇ ਕੁਝ ਅਹਿਸਾਸ ਹਜੇ ਵੀ ਉਸਦੇ ਜ਼ਹਿਨ ਦੇ ਵਿੱਚ ਕਿਤੇ ਨਾ ਕਿਤੇ ਅਟਕੇ ਹੋਏ ਹਨ। ਉਹ ਹਜੇ ਪੂਰੀ ਤਰ੍ਹਾਂ ਰੱਜੇ ਪੁੱਜੇ ਲੋਕਾਂ ਵਾਂਗ ਨਹੀਂ ਹੋ ਸਕਿਆ, ਜਿਸ ਕਰਕੇ ਉਹ ਪਤਨੀ ਦੇ ਬੇਰੁਖੇ ਰਵੱਈਏ ਅਤੇ ਮਿੱਤਰਾਂ ਦੀਆਂ ਮੱਤਾਂ ਸਾਹਮਣੇ ਬੇਵਸ ਜ਼ਰੂਰ ਹੈ, ਪਰ ਅੰਦਰੋਂ ਸਹਿਜ ਨਹੀਂ। ਇਹ ਸਾਰੀਆਂ ਚੀਜ਼ਾਂ ਉਸਦੇ ਅੰਦਰ ਖਲਬਲੀ ਮਚਾਉਂਦੀਆਂ ਹਨ ਤੇ ਉਸਨੂੰ ਬੇਚੈਨ ਕਰ ਦਿੰਦੀਆਂ ਹਨ। ਇਸ ਕਰਕੇ ਹੀ ਉਹ ਮਹਿਤਾ ਜੀ ਦੇ ਘਰ ਜਾ ਕੇ ਬਹੁਤ ਹੀ ਉਦਾਸ ਤੇ ਪਰੇਸ਼ਾਨ ਹੁੰਦਾ ਹੈ। ਪਤਨੀ ਦੇ ਰਵੱਈਏ ਕਰਕੇ ਉਸਨੂੰ ਅੰਦਰੋਂ ਅੰਦਰ ਬਹੁਤ ਹੀ ਗੁੱਸਾ ਚੜ੍ਹਦਾ ਹੈ, ਜਿਸ ਕਰਕੇ ਉਹ ਪਤਨੀ ਨੂੰ ਨਾਲ ਬਿਠਾ ਕੇ ਕਾਰ ਬਹੁਤ ਤੇਜ਼ ਚਲਾਉਂਦਾ ਹੈ ਤੇ ਡਰਾਉਣੇ ਢੰਗ ਨਾਲ ਚਲਾਉਂਦਾ ਹੈ ਤੇ ਉਸਦੇ ਮਨ ਦੇ ਵਿੱਚ ਦਹਿਸ਼ਤ ਪੈਦਾ ਕਰਦਾ ਹੈ। ਇਸ ਤਰ੍ਹਾਂ ਦੇ ਦੌਰੇ ਉਸਨੂੰ ਕਦੇ-ਕਦੇ ਪੈਂਦੇ ਹਨ। ਫਿਰ ਮਾਮੇ ਦੀ ਹਾਲਤ ਦੇਖ ਕੇ ਉਹ ਬੁਰੀ ਤਰ੍ਹਾਂ ਬੇਚੈਨ ਤੇ ਪਰੇਸ਼ਾਨ ਹੁੰਦਾ ਹੈ। ਉਸਨੂੰ ਰਾਤ ਭਰ ਨੀਂਦ ਨਹੀਂ ਆਉਂਦੀ। ਉਸਨੂੰ ਜਾਪਦਾ ਹੈ ਕਿ ਮਾਮੇ ਦਾ ਕੇਵਲ ਪੋਤਾ ਹੀ ਨਹੀਂ, ਬਲਕਿ ਭਾਂਜਾ ਵੀ ਲਾਪਤਾ ਹੋ ਗਿਆ ਹੈ। ਦੂਜੇ ਪਾਸੇ ਮਾਮਾ ਵੀ ਆਪਣੀ ਥਾਂ ਬੇਚੈਨ ਤੇ ਪਰੇਸ਼ਾਨ ਹੈ। ਉਸਨੂੰ ਭਾਂਜੇ ਦੀ ਆਪਣੇ ਘਰ ਦੇ ਵਿੱਚ ਮਸ਼ਹੂਰ ਹੋ ਰਹੀ ਬੇਰੁਖੀ ਦੀਆਂ ਘਟਨਾਵਾਂ ਯਾਦ ਆਉਂਦੀਆਂ ਹਨ। ਉਹ ਉਸ ਤੋਂ ਸਭ ਆਸਾਂ ਲਾਹ ਕੇ ਬਿਨਾਂ ਦੱਸੇ ਸਵੇਰੇ ਕੜਾਕੇ ਦੀ ਠੰਡ ਦੇ ਵਿੱਚ ਘਰੋਂ ਨਿਕਲਣ ਦੀ ਤਿਆਰੀ ਕਰ ਲੈਂਦਾ ਹੈ। ਬੇਸ਼ੱਕ ਇਸ ਸਮੇਂ ਉਸ ਦਾ ਭਾਂਜਾ ਵੀ ਜਾਗ ਪੈਂਦਾ ਹੈ, ਪਰ ਉਸ ਵਿੱਚ ਮਾਮੇ ਨੂੰ ਰੋਕ ਸਕਣ ਦੀ ਹਿੰਮਤ ਨਹੀਂ ਸੀ। ਭਾਵੇਂ ਮਗਰੋਂ ਉਹ ਬੁਰੀ ਤਰ੍ਹਾਂ ਮਾਨਸਿਕ ਤੌਰ 'ਤੇ ਪਰੇਸ਼ਾਨ ਤੇ ਬੇਵਸ ਹੋਇਆ ਤੇ ਆਪਣੇ ਆਪ ਨੂੰ ਕੋਸਦਾ ਰਿਹਾ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਵਰਤਮਾਨ ਸ਼ਹਿਰੀ ਮਨੁੱਖ ਦਾ ਦੂਜਿਆਂ ਪ੍ਰਤੀ ਸਵਾਰਥੀ, ਕੋਰਾ, ਮੌਕਾਪ੍ਰਸਤ, ਸ਼ੱਕੀ ਤੇ ਅਕਿਰਤਘਨਤਾ ਭਰਿਆ ਰਵੱਈਆ ਤੇ ਉਸ ਨੂੰ ਅਜਿਹਾ ਬਣਾਉਣ ਵਿੱਚ ਹਿੱਸਾ ਪਾਉਣ ਵਾਲੀਆਂ ਸ਼ਕਤੀਆਂ ਤੇ ਪਰਿਸਥਿਤੀਆਂ ਦੀ ਪਰੇਸ਼ਾਨੀ ਹੈ। ਕਹਾਣੀ ਦਾ ਇਹ ਵਿਸ਼ਾ ਮਨੋਵਿਗਿਆਨਿਕ, ਸਮਾਜਿਕ ਤੇ ਸੱਭਿਆਚਾਰਕ ਪਸਾਰਾਂ ਵਾਲਾ ਹੋਣ ਕਰਕੇ ਮਹੱਤਵਪੂਰਨ ਹੈ। ਤੇ ਇਹ ਸੀ ਸਾਡਾ ਖੂਹ ਖਾਤੇ ਕਹਾਣੀ, ਜੋ ਕਿ jaswindersingh ਦੁਆਰਾ ਲਿਖੀ ਗਈ ਹੈ, ਦਾ ਵਿਸ਼ਾ ਵਸਤੂ। ਅਗਲੀ ਵੀਡੀਓ ਦੇ ਵਿੱਚ ਆਪਾਂ ਸੌਰੀ ਕਹਾਣੀ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.